ਕਿ ਜਿਹੜੇ ਤੇਰਾਂ ਸ਼ਾਦੀ ਹਰੀ ਦੇ ਮਜ਼ਦੂਰ ਹੈਗੇ ਆ, ਉਹਨਾਂ ਨੂੰ ਤੁਰੰਤ ਸਰਕਾਰ ਰਿਹਾਅ ਕਰੇ। ਜਦੋਂ ਹੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਜ਼ੋਨਲ ਆਗੂ ਬਿੱਕਰ ਹਥੋਆ ਉਸ ਮੀਟਿੰਗ ਦੇ ਵਿੱਚ ਜਾਂਦਾ, ਤਾਂ ਉਥੋਂ ਬਿੱਕਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈਗਾ। ਮਜ਼ਦੂਰਾਂ ਤੇ ਕਿਸਾਨਾਂ ਤੇ ਔਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੇ ਕਾਰਕੁਨ ਹੈ ਉਹਨਾਂ ਤੇ ਜੋ ਸਰਕਾਰ ਨੇ ਰਿਪਰੈਸ਼ਨ ਢਾਇਆ, ਜੋ ਗ੍ਰਿਫਤਾਰੀਆਂ ਸ਼ੁਰੂ ਕੀਤੀਆਂ, ਇਹ ਕਿਸੇ ਹਿਟਲਰ ਨਾਲੋਂ ਘੱਟ ਨਹੀਂ ਹੈਗਾ। ਕਿ ਇਹ ਲੜਾਈ ਆ ਜਿਹੜੀ ਬੇਜ਼ਮੀਨੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਆ, ਇਹ ਲੜਾਈ ਆ ਜਿਹੜੀ ਲੈਂਡ ਸੀਲਿੰਗ ਐਕਟ ਨੂੰ ਲਾਗੂ ਕਰਾਉਣ ਦੀ ਲੜਾਈ ਆ, ਇਹ ਲੜਾਈ ਆ ਜਿਹੜੀ ਪੰਚਾਇਤੀ ਜ਼ਮੀਨ 'ਚ ਤੀਜੇ ਹਿੱਸੇ ਦੀ ਬਣਦੀ ਜਿਹੜੀ ਲੜਾਈ ਆ। ਜਦੋਂ ਵੀ ਕੋਈ ਆਪਦੀ ਆਵਾਜ਼ ਉਠਾਉਂਦਾ ਹੈਗਾ ਤਾਂ ਪੁਲਿਸ ਦਾ ਜਾਂ ਸਰਕਾਰ ਦਾ ਇਹ ਬਣ ਗਿਆ ਹੈਗਾ ਕਿ ਡੰਡੇ ਦੇ ਜ਼ੋਰ ਤੇ ਜਾਂ ਪੁਲਿਸ ਬਲ ਦੇ ਜ਼ੋਰ ਤੇ ਜਿਹੜੀਆਂ ਲਹਿਰਾਂ ਨੂੰ ਦਬਾਇਆ ਜਾਵੇ ਜਾਂ ਇਹਨਾਂ ਨੂੰ ਇੰਨਾ ਹੀ ਕੁਚਲ ਦਿੱਤਾ ਜਾਵੇ ਕਿ ਇਹ ਦੁਬਾਰਾ ਸਿਰ ਚੁੱਕਣ ਜੋਗੇ ਨਾ ਹੋਣ।
ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਅੰਬੇਦਕਰ ਦਾ ਨਾਮ ਵਰਤ ਰਹੀ ਆ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ ਜਿਹੜੀ ਉਹ ਬੇਗਮਪੁਰੇ ਦਾ ਸੰਕਲਪ ਨੂੰ ਵਰਤ ਰਹੀ ਹੈਗੀ ਆ, ਵੀ ਇਹ ਤਾਂ ਨਾਸਤਿਕ ਹੁੰਦੇ ਆ। ਇਸ ਤਰ੍ਹਾਂ ਦਾ ਪ੍ਰਚਾਰ ਵੀ ਹੈ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਕੁਝ ਆਗੂਆਂ ਵੱਲੋਂ ਕੀਤਾ ਜਾ ਰਿਹਾ ਹੈ।
ਜਿਹੜੇ ਕੋਈ ਸਾਥੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਤੁਸੀਂ ਇੱਕ ਪ੍ਰਾਪਤੀ ਦਿਖਾ ਦਿਓ ਆਪਦੀ ਕਿ ਤੁਸੀਂ ਦਲਿਤ ਮਜ਼ਦੂਰਾਂ ਲਈ ਕੀ ਕੀਤਾ ਵੋਟ ਸਿਆਸਤ ਤੋਂ ਬਿਨਾਂ।
ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਅਜਿਹੀ ਜਥੇਬੰਦੀ ਜਿਸ ਨੇ ਪੰਜਾਬ ਦੇ ਵਿੱਚ ਇਹ ਗੱਲ ਤੋਰੀ ਸੀਗੀ ਕਿ ਜ਼ਮੀਨ ਆ ਉਹ ਬੇਜ਼ਮੀਨੇ ਲੋਕਾਂ ਦੇ ਵਿੱਚ, ਦਲਿਤਾਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ ਆ ਜਿਹੜੀ ਉਹ ਵੰਡੀ ਜਾਣੀ ਚਾਹੀਦੀ ਤੇ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਕਿਸੇ ਕੋਲੇ ਹੋਣੀ ਨਹੀਂ ਚਾਹੀਦੀ ਗੀ। ਲੈਂਡ ਸੀਲਿੰਗ ਐਕਟ ਦੀ ਵੀ ਗੱਲ ਆ ਜਿਹੜੀ ਉਸ ਜਥੇਬੰਦੀ ਵੱਲੋਂ ਕੀਤੀ ਗਈ ਸੀਗੀ। ਪਰ ਜਿਵੇਂ ਆਪਾਂ ਦੇਖ ਰਹੇ ਹੈਗੇ ਆ ਕਿ ਬੜੇ ਹੀ ਜ਼ਬਰਦਸਤ ਤਰੀਕੇ ਦੇ ਨਾਲ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੰਘਰਸ਼ ਨੂੰ ਆ ਜਿਹੜੀ ਉਹ ਕੁਚਲਣ ਦੀ ਕਵਾਇਦ ਇਸ ਮਾਨ ਸਰਕਾਰ ਵੱਲੋਂ ਲਗਾਤਾਰ ਜਾਰੀ ਹੈਗੀ ਆ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਲੇਟੈਸਟ ਅਪਡੇਟ ਕੀ ਹੈਗੀ ਆ, ਅਗਲਾ ਐਕਸ਼ਨ ਕੀ ਹੋ ਸਕਦਾ ਹੈਗਾ ਉਹਨਾਂ ਦਾ, ਹੁਣ ਤੀਕ ਕਿੰਨੇ ਮਜ਼ਦੂਰ ਗ੍ਰਿਫਤਾਰ ਹੋਏ ਆ, ਹੁਣ ਕਿੰਨੇ ਕੁ ਹਲੇ ਵੀ ਜੇਲ੍ਹ ਦੇ ਵਿੱਚ ਆ, ਕਿਹੜੇ ਆਗੂ ਜੇਲ੍ਹ ਦੇ ਵਿੱਚ ਚਲੇ ਗਏ ਆ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਸਹਿਯੋਗੀ ਜਥੇਬੰਦੀ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ ਦੇ ਕੋਲ ਪਹੁੰਚੇ ਹੈਗੇ ਸੂਬਾਈ ਆਗੂ ਮੰਗਾ ਸਿੰਘ ਵੈਰੋਕੇ, ਆਪਾਂ ਉਹਨਾਂ ਤੋਂ ਜਾਣਕਾਰੀ ਹਾਸਲ ਕਰਾਂਗੇ। ਅੱਛਾ ਬਾਈ ਜੀ, ਵੀਹ ਤਰੀਕ ਤੋਂ ਬਾਅਦ ਆ ਜਿਹੜਾ ਹੁਣ ਤੀਕ ਕੀ ਅਪਡੇਟ ਹੈਗੀ ਆ ਇਸ ਜਥੇਬੰਦੀ ਦੀ ਲੀਡਰਸ਼ਿਪ ਦੀ ਜਾਂ ਕਾਡਰ ਦੀ?
ਉਹਦੇ 'ਚ ਮੌੜ ਸਾਹਿਬ ਗੱਲ ਇਹ ਹੈਗੀ ਆ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਬੇਜ਼ਮੀਨੇ ਲੋਕਾਂ ਦੀ ਜਥੇਬੰਦੀ ਹੈ, ਬੇਜ਼ਮੀਨੇ ਲੋਕਾਂ ਦੀ ਗੱਲ ਕਰਦੀ ਹੈ। ਜਿਹੜੇ ਨੌ ਸੌ ਸਤਾਈ ਏਕੜ ਜ਼ਮੀਨ ਜੀਂਦ ਦੇ ਰਾਜੇ ਦੀ ਰਿਆਸਤ ਦੀ ਜਿਹੜੀ ਪਈ ਹੈਗੀ ਆ, ਉਹਦਾ ਕੋਈ ਬਾਲੀ ਵਾਰਸ ਨਹੀਂ ਹੈਗਾ, ਜਿਹਦੇ ਵਿੱਚ ਉਹਨਾਂ ਨੇ ਬੇਜ਼ਮੀਨੇ ਲੋਕਾਂ ਦਾ ਬੇਗਮਪੁਰਾ ਸ਼ਹਿਰ ਵਸਾਉਣ ਦਾ ਇੱਕ ਸੁਪਨਾ ਚਿਤਵਿਆ ਸੀਗਾ ਜਾਂ ਸੁਪਨਾ ਲਿਆ ਸੀ। ਤਾਂ ਜਦੋਂ ਹੀ ਜ਼ਮੀਨ ਵਾਲੇ ਪਾਸੇ ਨੂੰ ਮਜ਼ਦੂਰ ਭਾਈਚਾਰਾ ਜਾਂ ਛੋਟੇ ਕਿਸਾਨ ਜਾਣ ਲੱਗੇ, ਤਾਂ ਇੱਥੋਂ ਦੀ ਮਾਨ ਸਰਕਾਰ ਨੇ ਉਹਨਾਂ ਦੇ ਰਿਪਰੈਸ਼ਨ ਕੀਤਾ, ਤਸ਼ੱਦਦ ਢਾਇਆ। ਲਗਭਗ ਅੱਠ ਸੌ ਦੇ ਕਰੀਬ ਹੈ ਜਿਹੜੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੇ ਕਾਰਕੁਨਾਂ ਨੂੰ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਔਰ ਸਾਂਝਾ ਮਜ਼ਦੂਰ ਮੋਰਚਾ ਜਿਹੜਾ ਸੱਤ ਮਜ਼ਦੂਰ ਜਥੇਬੰਦੀਆਂ ਦਾ ਬਣਿਆ ਹੋਇਆ, ਜਿਹਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੀ ਸ਼ਾਮਲ ਹੈ, ਉਹਨਾਂ ਨੇ ਦੋ ਜੂਨ ਦਾ ਐਲਾਨ ਕੀਤਾ ਕਿ ਸਾਰੇ ਡੀਸੀ ਹੈੱਡਕੁਆਟਰਾਂ ਦੇ ਰੋਸ ਮੁਜ਼ਾਹਰੇ ਆ ਜਿਹੜੇ ਭਗਵੰਤ ਮਾਨ ਸਰਕਾਰ ਦੇ ਖਿਲਾਫ ਹੋਣੇ ਆ। ਉਸ ਦਬਾਅ ਸਦਕੇ ਸਰਕਾਰ ਨੂੰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸਾਰੇ ਆਗੂ ਆ ਜਿਹੜੇ ਉਹ ਰਿਹਾਅ ਕਰਨੇ ਪਏ, ਬਿਨਾਂ ਸ਼ਾਦੀ ਹਰੀ ਦੇ ਬਿਨਾਂ ਸ਼ਾਦੀ ਹਰੀ ਦੇ ਤੇਰਾਂ ਮਜ਼ਦੂਰਾਂ ਤੋਂ। ਜਦੋਂ ਉਹਨਾਂ ਨੇ ਮੰਗ ਕੀਤੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਕਿ ਜਿਹੜੇ ਤੇਰਾਂ ਸ਼ਾਦੀ ਹਰੀ ਦੇ ਮਜ਼ਦੂਰ ਹੈਗੇ ਆ, ਉਹਨਾਂ ਨੂੰ ਤੁਰੰਤ ਸਰਕਾਰ ਰਿਹਾਅ ਕਰੇ, ਜਦੋਂ ਰਿਹਾਅ ਕਰਨੀ ਰਹੀ ਸੀ ਤਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਡੀਸੀ ਦਫ਼ਤਰ ਸੰਗਰੂਰ ਵਿਖੇ ਪੱਕੇ ਮੋਰਚੇ ਦਾ ਐਲਾਨ ਕਰਤਾ। ਪੱਕੇ ਮੋਰਚੇ ਦੇ ਐਲਾਨ ਤੋਂ ਬਾਅਦ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਮੀਟਿੰਗ ਦਾ ਸੱਦਾ ਆਇਆ ਵੀ ਦੱਸੋ ਤੁਸੀਂ ਵੀ ਆਪਾਂ ਇਸ ਮਸਲੇ ਨੂੰ ਹੱਲ ਕਰੀਏ। ਤਾਂ ਜਦੋਂ ਹੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਜ਼ੋਨਲ ਆਗੂ ਬਿੱਕਰ ਹਥੋਆ ਉਸ ਮੀਟਿੰਗ ਦੇ ਵਿੱਚ ਜਾਂਦਾ, ਤਾਂ ਉਥੋਂ ਬਿੱਕਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈਗਾ। ਇਹਦੇ ਨਾਲ ਨਾਲ ਜੇਕਰ ਅਸੀਂ ਭਗਵੰਤ ਮਾਨ ਸਰਕਾਰ ਦੀ ਗੱਲ ਕਰੀਏ ਕਿ ਭਗਵੰਤ ਮਾਨ ਸਰਕਾਰ ਤਾਂ ਕਹਿੰਦੀ ਸੀ ਕਿ ਸਾਡੀ ਸਰਕਾਰ ਆ ਜਿਹੜੀ ਉਹ ਸੱਥਾਂ 'ਚੋਂ ਚੱਲਿਆ ਕਰੂਗੀ, ਉਹ ਵਿਹੜਿਆਂ 'ਚੋਂ ਚੱਲਿਆ ਕਰੂਗੀ। ਆ ਭਗਵੰਤ ਮਾਨ ਕਹਿੰਦੇ ਕਿ ਮੇਰੇ ਕੋਲ ਹਰਾ ਹਰਾ ਪੈਨ ਆ ਜਿਹੜਾ ਕਿਸਾਨਾਂ ਦੀ ਵਧੀਆ ਜ਼ਿੰਦਗੀ ਲਈ ਚੱਲੂਗਾ, ਮਜ਼ਦੂਰਾਂ ਦੇ ਬਿਹਤਰ ਭਵਿੱਖ ਲਈ ਚੱਲੂਗਾ, ਵਿਦਿਆਰਥੀਆਂ, ਨੌਜਵਾਨਾਂ ਜਾਂ ਹਰ ਇੱਕ ਉਸ ਵਰਗ ਲਈ ਚੱਲੂਗਾ ਜਿਹੜਾ ਦੱਬਿਆ ਕੁਚਲਿਆ ਜਾਂ ਇਹ ਸਮਾਜ ਦੇ ਵਿੱਚ ਜੋ ਵਰਗ ਰਹਿ ਰਿਹਾ ਹੈਗਾ, ਉਹਦੇ ਵਾਸਤੇ ਅਸੀਂ ਵੱਖਰੀਆਂ ਵੱਖਰੀਆਂ ਸਹੂਲਤਾਂ ਲੈ ਕੇ ਆਵਾਂਗੇ, ਹਰਾ ਪੈਨ ਜਾਣੀ ਦਾ ਚੱਲੂਗਾ। ਪਰ ਭਗਵੰਤ ਮਾਨ ਦਾ ਹਰਾ ਪੈਨ ਚੱਲਣ ਦੀ ਬਜਾਏ ਮਜ਼ਦੂਰਾਂ ਤੇ ਕਿਸਾਨਾਂ ਤੇ ਔਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੇ ਕਾਰਕੁਨ ਹੈ ਉਹਨਾਂ ਤੇ ਜੋ ਸਰਕਾਰ ਨੇ ਰਿਪਰੈਸ਼ਨ ਢਾਇਆ, ਜੋ ਗ੍ਰਿਫਤਾਰੀਆਂ ਸ਼ੁਰੂ ਕੀਤੀਆਂ, ਇਹ ਕਿਸੇ ਹਿਟਲਰ ਨਾਲੋਂ ਘੱਟ ਨਹੀਂ ਹੈਗਾ। ਕਿਉਂਕਿ ਸਾਡਾ ਮੰਨਣਾ ਇਹ ਆ ਕਿ ਭਗਵੰਤ ਮਾਨ ਸਰਕਾਰ ਆ ਜਿਹੜੀ, ਉਹ ਫਾਸ਼ੀਵਾਦ ਦੇ ਰਸਤੇ ਤੇ ਚੱਲ ਰਹੀ ਹੈਗੀ ਆ। ਜੋ ਵੀ ਕੋਈ ਉਹਦਾ ਵਿਰੋਧ ਕਰਦਾ ਹੈਗਾ, ਜੋ ਵੀ ਕੋਈ ਆਪਦੀ ਮੰਗ ਉਠਾਉਂਦਾ ਹੈਗਾ, ਤਾਂ ਉਹਦੇ ਤੇ ਪਰਚੇ ਪਾ ਕੇ, ਉਹਨੂੰ ਥਾਣਿਆਂ 'ਚ ਦਬਕਾ ਕੇ, ਉਹਨੂੰ ਜੇਲ੍ਹਾਂ 'ਚ ਸਿੱਟ ਕੇ ਉਹਦੀ ਜ਼ੁਬਾਨਬੰਦੀ ਕੀਤੀ ਜਾ ਰਹੀ ਹੈਗੀ ਆ। ਔਰ ਅਸੀਂ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਸਾਰੇ ਪੰਜਾਬ ਦੇ ਵਿੱਚ ਲਗਭਗ ਜਿੱਦੇ ਦੇ ਸਾਥੀ ਨੂੰ ਗ੍ਰਿਫਤਾਰ ਕੀਤਾ ਬਿੱਕਰ ਹਥੋਏ ਨੂੰ, ਉਸ ਤੋਂ ਬਾਅਦ ਅਸੀਂ ਸਾਰੇ ਜਿੰਨੇ ਵੀ ਪੰਜਾਬ ਦੇ ਲਗਭਗ ਦਸਾਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਭਗਵੰਤ ਮਾਨ ਸਰਕਾਰ ਦੀਆਂ ਅਰਥੀਆਂ ਸਾੜਨ ਦਾ ਐਲਾਨ ਕੀਤਾ ਹੈਗਾ। ਉਹਦੇ ਨਾਲ ਨਾਲ ਜੋ ਵੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਸਾਥੀਆਂ ਦੀ ਰਿਹਾਈ ਲਈ ਐਕਸ਼ਨ ਉਲੀਕਦੀ ਹੈਗੀ ਆ, ਪੇਂਡੂ ਮਜ਼ਦੂਰ ਯੂਨੀਅਨ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈਗੀ ਆ। ਜੋ ਵੀ ਫੈਸਲਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਕਰੂਗੀ ਉਹਦੇ ਨਾਲ ਖੜੇ ਹੈਗੇ ਆ। ਨਾਲ ਇਸ ਕਰਕੇ ਖੜੇ ਹੈਗੇ ਕਿ ਇਹ ਲੜਾਈ ਆ ਜਿਹੜੀ ਬੇਜ਼ਮੀਨੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਆ, ਇਹ ਲੜਾਈ ਆ ਜਿਹੜੀ ਲੈਂਡ ਸੀਲਿੰਗ ਐਕਟ ਨੂੰ ਲਾਗੂ ਕਰਾਉਣ ਦੀ ਲੜਾਈ ਆ, ਇਹ ਲੜਾਈ ਆ ਜਿਹੜੀ ਪੰਚਾਇਤੀ ਜ਼ਮੀਨ 'ਚ ਤੀਜੇ ਹਿੱਸੇ ਦੀ ਬਣਦੀ ਜਿਹੜੀ ਲੜਾਈ ਆ, ਉਹਦੇ ਨਾਲ ਨਾਲ ਕਿ ਇਹਦੀ ਬੋਲੀ ਆ ਜਿਹੜੀ ਉਹ ਐਸਸੀ ਧਰਮਸ਼ਾਲਾ ਦੇ ਵਿੱਚ ਹੋਵੇ। ਇਹ ਲੜਾਈ ਹੈ ਜਿਹੜੀ ਇਹ ਸਾਡੇ ਮਾਣ ਸਨਮਾਨ ਦੀ ਲੜਾਈ ਹੈਗੀ ਆ। ਔਰ ਮਾਣ ਸਨਮਾਨ ਦੀ ਲੜਾਈ ਵਾਸਤੇ ਸਾਨੂੰ ਜਿੱਥੋਂ ਤੱਕ ਸੰਘਰਸ਼ ਤਿੱਖਾ ਕਰਨਾ ਪਿਆ ਅਸੀਂ ਕਰਾਂਗੇ। ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਪ੍ਰੋਗਰਾਮ ਨਾਲ ਕੱਲ੍ਹ ਵੀ ਸਹਿਮਤ ਸੀ, ਅੱਜ ਵੀ ਸਹਿਮਤ ਹਾਂ, ਕਿਉਂਕਿ ਉਹ ਕੋਈ ਜੱਗੋ ਤੇਰਵੀਂ ਗੱਲ ਨਹੀਂ ਕਰ ਰਹੇਗੇ। ਉਹ ਮੰਗ ਕਰ ਰਹੇ ਆ ਕਿ ਕਾਨੂੰਨ ਮੁਤਾਬਕ ਜੋ ਲੈਂਡ ਸੀਲਿੰਗ ਐਕਟ ਬਣਿਆ ਹੈਗਾ, ਜਿਹੜੀਆਂ ਵਾਧੂ ਜ਼ਮੀਨਾਂ ਹੈ, ਜਿਹੜੀਆਂ ਰਾਜਿਆਂ ਦੀਆਂ ਜ਼ਮੀਨਾਂ ਹੈ, ਜਿਹੜੀਆਂ ਵੱਡੇ ਕਾਰਪੋਰੇਟ ਘਰਾਣਿਆਂ ਦੀਆਂ ਜ਼ਮੀਨਾਂ ਹੈ ਜਾਂ ਜ਼ਗੀਰਦਾਰਾਂ ਦੀਆਂ ਜ਼ਮੀਨਾਂ ਹੈ, ਉਹ ਜੋ ਵੀ ਹੱਦਬੰਦੀ ਕਾਨੂੰਨ ਬਣਿਆ ਹੈਗਾ ਉਹਦੇ ਅਧੀਨ ਕਰਕੇ ਛੋਟੇ ਕਿਸਾਨਾਂ, ਦੁਕਾਨਦਾਰਾਂ, ਮਜ਼ਦੂਰਾਂ ਦੇ ਵਿੱਚ ਵੰਡੀਆਂ ਜਾਣੀਆਂ ਚਾਹੀਦੀਆਂ। ਔਰ ਜੋ ਵੀ ਸਰਕਾਰ ਨੇ ਇਹ ਕੀਤਾ, ਇਹਦੀ ਅਸੀਂ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਸਾਰੇ ਪਿੰਡਾਂ 'ਚ ਐਲਾਨ ਕੀਤਾ ਕਿ ਪੰਜਾਬ ਸਰਕਾਰ ਦੀਆਂ ਅਰਥੀਆਂ ਸਾੜੋ। ਔਰ ਇਹਦੇ ਨਾਲ ਨਾਲ ਜਿੰਨਾ ਸਮਾਂ ਸ਼ਾਦੀ ਹਰੀ ਦੇ ਮਜ਼ਦੂਰ ਔਰ ਸਾਥੀ ਬਿੱਕਰ ਸਿੰਘ ਹਥੋਏ ਨੂੰ ਬਿਨਾਂ ਸ਼ਰਤ ਰਿਹਾਅ ਨਹੀਂ ਕੀਤਾ ਜਾਂਦਾ, ਸਾਡਾ ਸੰਘਰਸ਼ ਜਾਰੀ ਰਹੂਗਾ ਔਰ ਤਿੱਖਾ ਸੰਘਰਸ਼ ਕੀਤਾ ਜਾਊਗਾ।
ਜੀ। ਅੱਛਾ ਬਾਈ ਮੰਗੇ ਜੀ, ਇੱਕ ਮੰਗਾ ਜੀ, ਇੱਕ ਗੱਲ ਹੋਰ ਹੈਗੀ ਆ ਵੀ ਪ੍ਰਸ਼ਾਸਨ ਵੱਲੋਂ ਦੁਬਾਰਾ ਤੋਂ ਫੇਰ ਵੀਹ ਤਰੀਕ ਦੀ ਮੀਟਿੰਗ ਦਾ ਜਿਹੜਾ ਉਹ ਸੱਦਾ ਆਇਆ ਹੈ, ਪਰ ਜ਼ੈਡ ਪੀ ਐਸ ਸੀ ਵੱਲੋਂ ਉਹ ਸੱਦਾ ਠੁਕਰਾ ਦਿੱਤਾ ਗਿਆ। ਤੁਹਾਨੂੰ ਨਹੀਂ ਲੱਗਦਾ ਮੀਟਿੰਗ ਕਰ ਲੈਣੀ ਚਾਹੀਦੀ ਸੀਗੀ?
ਉਹਦੇ 'ਚ ਦੇਖੋ ਕਿ ਸਰਕਾਰ ਬੁਖਲਾਹਟ ਦੇ ਵਿੱਚ ਹੈ। ਜਦੋਂ ਦਿੱਲੀ ਮੋਰਚਾ ਚੁਕਾਉਣਾ ਸੀ ਉਦੋਂ ਸਰਕਾਰ ਨੇ ਮੀਟਿੰਗ ਦਾ ਦੇ ਕੇ ਗ੍ਰਿਫਤਾਰ ਕਿਸਾਨ ਆਗੂਆਂ ਨੂੰ ਕੀਤਾ। ਸੰਯੁਕਤ ਕਿਸਾਨ ਮੋਰਚੇ ਨੇ ਐਲਾਨ ਕੀਤਾ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਰੋਸ ਮੁਜ਼ਾਹਰਾ ਕਰਨਾ ਹੈਗਾ, ਤੁਰੰਤ ਹੀ ਪੁਲਿਸ ਹਰਕਤ ਦੇ ਵਿੱਚ ਆਈ, ਸਰਕਾਰ ਹਰਕਤ ਦੇ ਵਿੱਚ ਆਈ, ਤੁਰੰਤ ਹੀ ਜਿਹੜਾ ਉਹ ਸੰਯੁਕਤ ਕਿਸਾਨ ਮੋਰਚੇ ਦੇ ਬਹੁਤ ਵੱਡੀ ਪੱਧਰ ਤੇ ਆਗੂਆਂ ਨੂੰ ਗ੍ਰਿਫਤਾਰ ਕੀਤਾ। ਉਹਦੇ ਨਾਲ ਨਾਲ ਤੁਸੀਂ ਪਿਛਲੇ ਸਮੇਂ ਦੌਰਾਨ ਤੁਸੀਂ ਦੇਖਿਆ ਹੋਣਾ ਕਿ ਜਦੋਂ ਪੇਂਡੂ ਮਜ਼ਦੂਰ ਯੂਨੀਅਨ ਨੇ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਐਲਾਨ ਕੀਤਾ ਸੀ ਕਿ ਮਜ਼ਦੂਰਾਂ ਦੀਆਂ ਅਹਿਮ ਤੇ ਬੁਨਿਆਦੀ ਮੰਗਾਂ, ਜਿਹਦੇ 'ਚ ਪਲਾਟ, ਰੁਜ਼ਗਾਰ, ਦਿਹਾੜੀ ਔਰ ਲਾਲ ਲਕੀਰ ਵਿੱਚ ਰਹਿੰਦੇ ਮਜ਼ਦੂਰਾਂ ਨੂੰ ਮਾਲਕੀ ਹੱਕ ਦਿਵਾਉਣ ਵਾਸਤੇ ਰੇਲ ਰੋਕੋ ਅੰਦੋਲਨ ਆ ਜਿਹੜਾ ਦਸ ਮਾਰਚ ਨੂੰ, ਗਿਆਰਾਂ ਮਾਰਚ ਨੂੰ ਜਿਹੜਾ ਕੀਤਾ, ਉਦੋਂ ਮਜ਼ਦੂਰ ਆਗੂਆਂ ਨੂੰ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂਆਂ ਨੂੰ ਪੁਲਿਸ ਨੇ ਜਿਵੇਂ ਆਪਾਂ ਕਹਿ ਦਈਏ ਕਿ ਰਾਤ ਰਾਤ ਪੈਣ ਨਹੀਂ ਦਿੱਤੀ ਹੈਗੀ, ਦਿਨੇ ਹੀ ਚੱਕ ਲਏ ਕੁਝ ਬੰਦਿਆਂ ਨੂੰ, ਚਾਰ ਵਜੇ ਛਾਪਾ ਮਾਰਦੇ ਆ, ਜਾਣੀ ਦਾ ਵੀ ਬਹੁਤ ਸਾਰੇ ਆਗੂ ਆ ਉਦੋਂ ਵੀ ਗ੍ਰਿਫਤਾਰ ਪੁਲਿਸ ਨੇ ਕੀਤੇ ਹੈਗੇ ਆ। ਜਦੋਂ ਵੀ ਕੋਈ ਆਪਦੀ ਆਵਾਜ਼ ਉਠਾਉਂਦਾ ਹੈਗਾ ਤਾਂ ਪੁਲਿਸ ਦਾ ਜਾਂ ਸਰਕਾਰ ਦਾ ਇਹ ਬਣ ਗਿਆ ਹੈਗਾ ਕਿ ਡੰਡੇ ਦੇ ਜ਼ੋਰ ਤੇ ਜਾਂ ਪੁਲਿਸ ਬਲ ਦੇ ਜ਼ੋਰ ਤੇ ਜਿਹੜੀਆਂ ਲਹਿਰਾਂ ਨੂੰ ਦਬਾਇਆ ਜਾਵੇ ਜਾਂ ਇਹਨਾਂ ਨੂੰ ਇੰਨਾ ਹੀ ਕੁਚਲ ਦਿੱਤਾ ਜਾਵੇ ਕਿ ਇਹ ਦੁਬਾਰਾ ਸਿਰ ਚੁੱਕਣ ਜੋਗੇ ਨਾ ਹੋਣ। ਤਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂਆਂ ਨੇ ਜੋ ਇਹ ਫੈਸਲਾ ਲਿਆ ਬਿਲਕੁਲ ਦਰੁਸਤ ਲਿਆ ਹੈਗਾ, ਕਿਉਂਕਿ ਸਰਕਾਰ ਦੀ ਨੀਤ ਵਿੱਚ ਖੋਟ ਹੈ। ਸਰਕਾਰ ਇਹ ਵੀ ਹੋ ਸਕਦਾ ਕਿ ਜੇ ਕੋਈ ਹੋਰ ਕੋਈ ਸਿਰਕੱਢ ਆਗੂ ਜਾਂਦਾ ਉਹਨੂੰ ਗ੍ਰਿਫਤਾਰ ਕਰ ਲਵੇ। ਉਹਦੇ ਵਿੱਚ ਇਹ ਹੈਗਾ ਕਿ ਸਰਕਾਰ ਦੀ ਨੀਤ ਨਹੀਂ ਹੈਗੀ ਕਿ ਮਜ਼ਦੂਰਾਂ ਦੇ ਮਸਲੇ ਹੱਲ ਕੀਤੇ ਜਾਣ, ਸਿਰਫ ਤੇ ਸਿਰਫ ਗੱਲੀਂ ਬਾਤੀਂ ਸੱਥਾਂ ਦੇ ਵਿੱਚੋਂ ਸਰਕਾਰਾਂ ਚਲਾਉਣ ਦੀ ਗੱਲ ਹੋ ਰਹੀ ਸੀਗੀ। ਔਰ ਜਿਹੜਾ ਇਹ ਕਹਿੰਦੇ ਸੀ ਕਿ ਇਨਕਲਾਬ ਆ ਜਾਊਗਾ, ਜਿਹੜਾ ਇਹ ਕਹਿੰਦੇ ਸੀ ਕਿ ਮਜ਼ਦੂਰਾਂ ਦੇ ਵਾਰੇ ਨਿਆਰੇ ਹੋ ਜਾਣਗੇ, ਜਿਹੜਾ ਇਹ ਕਹਿੰਦੇ ਸੀ ਕਿ ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਪਰ ਇਹਨਾਂ ਨੇ ਕੰਮੀਆਂ ਦੇ ਵਿਹੜੇ ਨੂੰ ਖਤਮ ਕਰਨ ਦਾ ਜਿਹੜਾ ਉਹ ਫੈਸਲਾ ਸਰਕਾਰ ਨੇ ਕਰ ਲਿਆ ਹੈਗਾ। ਸਿਰਫ ਪੁਲਿਸ ਹੀ ਨਹੀਂ ਹੈ, ਪੁਲਿਸ ਤਾਂ ਸਿਰਫ ਤੇ ਸਿਰਫ ਜਿਵੇਂ ਹਾਥੀ ਦੇ ਦੰਦ ਵਿਖਾਉਣ ਨੂੰ ਹੁੰਦੇ ਆ, ਤਾਂ ਉਹਦੇ ਪਿੱਛੇ ਬਹੁਤ ਤਾਮਝਾਮ ਹੈਗਾ, ਫੌਜ ਹੈ, ਪੁਲਿਸ ਹੈ, ਜੇਲ੍ਹਾਂ ਹੈ, ਕਚਹਿਰੀਆਂ, ਅਦਾਲਤਾਂ ਹੈ। ਇਹ ਜਿਹੜੇ ਰਾਜ ਮਸ਼ੀਨਰੀ ਹੈਗੀ ਆ, ਇਹ ਸਿਰਫ ਤੇ ਸਿਰਫ ਮਜ਼ਦੂਰਾਂ ਨੂੰ ਦਬਾਉਣ ਵਾਸਤੇ, ਸੰਘਰਸ਼ੀ ਲੋਕਾਂ ਨੂੰ ਦਬਾਉਣ ਵਾਸਤੇ ਇਹ ਤਿਆਰ ਕੀਤੀ ਹੈਗੀ ਆ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਜਿਹੜਾ ਫੈਸਲਾ ਮੀਟਿੰਗ 'ਚ ਨਾ ਜਾਣ ਵਾਲਾ ਬਿਲਕੁਲ ਦਰੁਸਤ ਹੈ।
ਅੱਛਾ ਬਾਈ ਜੀ, ਇੱਕ ਨਾ ਆਪਾਂ ਦੇਖਿਆ ਹੈਗਾ ਕਿ ਬਹੁਜਨਾਂ ਦੀ ਪਾਰਟੀ, ਬਹੁਜਨ ਸਮਾਜ ਪਾਰਟੀ, ਦਲਿਤ ਤਬਕੇ ਦੀ ਗੱਲ ਕਰਨ ਵਾਲੀ ਪਾਰਟੀ, ਉਸ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਇਹ ਗੱਲ ਆਖੀ ਜਾ ਰਹੀ ਹੈਗੀ ਆ ਕਿ ਉਹਨਾਂ ਦੇ ਉਹਨਾਂ ਨੇ ਕਿਹਾ ਸੀਗਾ ਵੀ ਭਾਈ ਹੁਣ ਮਜ਼ਦੂਰ ਅਸੀਂ ਸੰਘਰਸ਼ ਕਰਾਂਗੇ ਤਾਂ ਮਜ਼ਦੂਰ ਰਿਹਾਅ ਕਰ ਦਿੱਤੇ ਗਏ। ਹੁਣ ਜਿਹੜੇ ਅੰਦਰ ਆਗੂ ਹੈਗੇ ਆ ਵੀ ਉਹ ਤਾਂ ਫੇਰ ਵੀ ਆਸੇ-ਪਾਸੇ ਹੋ ਕੇ ਟਲ ਗਏ ਆ। ਇੱਕ ਤਰ੍ਹਾਂ ਦਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਖਿਲਾਫ ਆ ਜਿਹੜਾ ਕਈ ਕਾਫੀ ਸਾਰਾ ਪ੍ਰਚਾਰ ਆ ਜਿਹੜਾ ਉਹਨਾਂ ਨੇ ਕੀਤਾ। ਪਿਛਲੇ ਸਮੇਂ ਦੇ ਦੌਰਾਨ ਵੀ ਆਪਾਂ ਦੇਖਿਆ ਉਹਨਾਂ ਦੇ ਇੱਕ ਆਗੂ ਵੱਲੋਂ ਇਹ ਗੱਲ ਵੀ ਆਖੀ ਗਈ ਸੀ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਅੰਬੇਦਕਰ ਦਾ ਨਾਮ ਵਰਤ ਰਹੀ ਆ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ ਜਿਹੜੀ ਉਹ ਬੇਗਮਪੁਰੇ ਦਾ ਸੰਕਲਪ ਨੂੰ ਵਰਤ ਰਹੀ ਹੈਗੀ ਆ, ਵੀ ਇਹ ਤਾਂ ਨਾਸਤਿਕ ਹੁੰਦੇ ਆ। ਇਸ ਤਰ੍ਹਾਂ ਦਾ ਪ੍ਰਚਾਰ ਵੀ ਹੈ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਕੁਝ ਆਗੂਆਂ ਵੱਲੋਂ ਕੀਤਾ ਜਾ ਰਿਹਾ ਹੈਗਾ।
ਕਿੱਥੋਂ ਇਹ ਪ੍ਰਚਾਰ ਨਿਕਲ ਰਿਹਾ? ਕੀ ਵਾਕਈ ਹੀ ਉਹ ਪਾਰਟੀ ਹੈ ਜਿਹੜੀ ਬਹੁਜਨਾਂ ਦੀ ਪਾਰਟੀ ਹੈਗੀ ਆ, ਜਾਂ ਫਿਰ ਜੇ ਇਸ ਤਰੀਕੇ ਦਾ ਪ੍ਰਚਾਰ ਆ ਜਿਹੜਾ ਉਹਨਾਂ ਨੂੰ ਕਿਸ ਤਰ੍ਹਾਂ ਦੀ ਪਾਰਟੀ ਦੇ ਘੇਰੇ ਦੇ ਵਿੱਚ ਲੈ ਕੇ ਆਉਂਦਾ?
ਦੇਖੋ, ਉਹਦੇ 'ਚ ਇਹ ਹੈਗਾ ਕਿ ਬਹੁਜਨ ਸਮਾਜ ਪਾਰਟੀ ਨੇ ਆਪ ਹੀ ਨਾਅਰਾ ਦਿੱਤਾ ਸੀ ਕਿ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ।
ਹੂੰ
ਤਾਂ ਇਹਦੇ 'ਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਗਲਤ ਕੀ ਕਰਤਾ?
ਹੂੰ
ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੇ ਸਿਰਕੱਢ ਆਗੂ ਆ, ਉਹਨਾਂ ਤੇ ਤਰਤਾਲੀ ਤਰਤਾਲੀ ਪਰਚੇ ਆ।
ਹੂੰ ਹੂੰ
ਉਹ ਪਤਾ ਨਹੀਂ ਕਿੰਨੇ ਕੁ ਵਾਰੀ ਜੇਲ੍ਹ ਜਾ ਚੁੱਕੇ ਆ, ਕਿੰਨੇ ਕੁ ਦਿਨਾਂ ਬਾਅਦ ਉਹਨਾਂ ਨੂੰ ਘਰ ਦਾ ਮੂੰਹ ਦੇਖਣਾ ਪੈਂਦਾ, ਨਹੀਂ ਤਾਂ ਲੋਕਾਂ ਦੇ ਬੱਗ ਦੇ ਵਿੱਚ ਹੀ ਉਹ ਰਹਿੰਦੇ ਹੈਗੇ ਆ।
ਹੂੰ
ਜਿਹੜੇ ਕੋਈ ਸਾਥੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਤੁਸੀਂ ਇੱਕ ਪ੍ਰਾਪਤੀ ਦਿਖਾ ਦਿਓ ਆਪਦੀ ਕਿ ਤੁਸੀਂ ਦਲਿਤ ਮਜ਼ਦੂਰਾਂ ਲਈ ਕੀ ਕੀਤਾ ਵੋਟ ਸਿਆਸਤ ਤੋਂ ਬਿਨਾਂ।
ਹੂੰ ਹੂੰ
ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇਹ ਉਹ ਜਥੇਬੰਦੀ ਆ ਜਿਹੜੀ ਜਥੇਬੰਦੀ ਨੇ ਦਲਿਤਾਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ ਮਾਨ ਸਨਮਾਨ ਵਾਲੀ ਜਿਹੜੀ ਗੱਲ ਹੈ ਉਹ ਲਿਆਂਦੀ।
ਹੂੰ
ਮਾਨ ਸਨਮਾਨ ਵਾਲੀ ਗੱਲ ਕਦੋਂ ਆਈ ਉਹਨਾਂ ਦੇ ਵਿੱਚ? ਜਦੋਂ ਉਹਨਾਂ ਨੂੰ ਲੱਗਿਆ ਕਿ ਕਾਨੂੰਨ ਮੁਤਾਬਕ ਅਸੀਂ ਵੀ ਜ਼ਮੀਨ ਦੇ ਮਾਲਕ ਹੋ ਸਕਦੇ ਹਾਂ।
ਹੂੰ
ਜਦੋਂ ਉਹਨਾਂ ਨੂੰ ਲੱਗਿਆ ਕਿ ਸਾਡੇ ਹਿੱਸੇ ਦਾ ਹੱਕ ਤਾਂ ਕੋਈ ਹੋਰ ਚੌਧਰੀ ਖਾਈ ਜਾਂਦਾ ਸੀ, ਅਸੀਂ ਆਪ ਦਾ ਹੱਕ ਕਿਉਂ ਖਾਣ ਦਈਏ? ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ, ਜਿਵੇਂ ਆਪਾਂ ਕਹਿ ਦਈਏ ਕਿ ਹਨੇਰੇ ਦੇ ਵਿੱਚ ਦੀਵੇ ਦਾ ਹਨੇਰੇ ਦੇ ਵਿੱਚ ਦੀਵੇ ਦਾ ਕੰਮ ਆ ਜਿਹੜਾ ਮਜ਼ਦੂਰ ਦਲਿਤ ਲਈ ਕੀਤਾ ਹੈਗਾ।
ਹੂੰ
ਔਰ ਜੋ ਕਹਿਣ ਨੂੰ ਕਹਿੰਦੇ ਹੈਗੇ ਆ ਉਹ ਕਹੀ ਜਾਣ। ਬਹੁਜਨ ਸਮਾਜ ਪਾਰਟੀ ਹੈ ਜਿਹੜੀ, ਉਹਦੀ ਜਿਹੜੀ ਸਿਆਸਤ ਹੈ ਉਹ ਪੰਜਾਬ ਦੇ ਵਿੱਚ ਖੱਸੀ ਹੋ ਚੁੱਕੀ ਹੈ। ਬਹੁਜਨ ਸਮਾਜ ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਬਹੁਤ ਸਾਰੇ, ਜਿਵੇਂ ਹੁਣ ਕੋਈ ਪਤਾ ਨਹੀਂ ਲੱਗਦਾ ਕਿਹੜਾ ਕਿੱਧਰ ਛਾਲ ਮਾਰ ਗਿਆ, ਕਿਹੜਾ ਕਿੱਧਰ ਛਾਲ ਮਾਰ ਗਿਆ ਹੈਗਾ। ਆ ਜਸਵੀਰ ਗੜੀ ਹੈ ਜਿਹੜਾ ਪਹਿਲਾਂ ਬਹੁਜਨ ਸਮਾਜ ਪਾਰਟੀ ਸੀ, ਫਿਰ ਬਾਦਲ ਕਿਆਂ ਨਾਲ ਹੱਥ ਮਿਲਾ ਲਿਆ, ਹੁਣ ਜਦੋਂ ਇਧਰੋਂ ਬੁਰਕੀ ਪਈ, ਕਹਿਣ ਦਾ ਮਤਲਬ ਕਿ ਇਹ ਲੋਕ ਕਿਸੇ ਦੇ ਸਕੇ ਨਹੀਂ, ਇਹ ਸਿਰਫ ਕੁਰਸੀ ਦੇ ਸਕੇ ਨੇ। ਜ਼ਮੀਨ ਪ੍ਰਾਪਤੀ ਨੇ ਸੰਘਰਸ਼ ਕਮੇਟੀ ਨੇ ਜੋ ਕਿਹਾ ਉਹ ਕਰਕੇ ਵਿਖਾਇਆ। ਔਰ ਅੱਜ ਦੇ ਟਾਈਮ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਜੋ ਪੰਚਾਇਤੀ ਜ਼ਮੀਨ 'ਚ ਲੋਕਾਂ ਨੂੰ ਤੀਜਾ ਹਿੱਸਾ ਸੈਂਕੜੇ ਪਿੰਡਾਂ ਦੇ ਵਿੱਚ ਲੈ ਕੇ ਦਿੱਤਾ, ਤਾਂ ਉਹਨਾਂ ਲੋਕਾਂ ਦੇ ਕਣਕ ਦੇ ਆਪ ਦੇ ਬੋਲ ਲੱਗਦੇ ਆ। ਉਹਨਾਂ ਲੋਕਾਂ ਵੱਲੋਂ ਆਪਦੀ ਆਪ ਕਣਕ ਤੋਲ ਕੇ ਆਪ ਵੰਡ ਕੇ ਜਿਹੜੀ ਉਹ ਦਿੱਤੀ ਜਾਂਦੀ ਹੈਗੀ ਆ। ਉਹਨਾਂ ਲੋਕਾਂ ਨੂੰ ਕੋਈ ਮਗਰੋਂ ਚੌਧਰੀ ਆਵਾਜ਼ ਮਾਰਨ ਵਾਲਾ ਨਹੀਂ ਹੈਗੇ, ਕੌਣ ਆ, ਕਿਹੜੀ ਆ ਤੂੰ ਸਾਗ ਤੋੜਦੀ ਆ। ਉਹਨਾਂ ਲੋਕਾਂ ਨੇ ਜ਼ਮੀਨ ਦਾ ਸਵਾਲ ਲਿਆਂਦਾ, ਲੋਕਾਂ ਨੂੰ ਜ਼ਮੀਨਾਂ ਦਵਾਈਆਂ, ਚਾਹੇ ਪੰਚਾਇਤੀ ਜ਼ਮੀਨ ਦੀ ਹੋਵੇ ਗੱਲ, ਉਹਦੇ 'ਚ ਸਾਗ ਵੀ ਉਹਨਾਂ ਦਾ ਆਪਦਾ ਹੀ ਆ, ਜ਼ਮੀਨ ਵੀ ਉਹਨਾਂ ਦੀ ਆਪਦੀ ਆ। ਔਰ ਜ਼ਮੀਨ ਆ ਜਿਹੜੀ, ਉਹਨਾਂ ਨੇ ਜ਼ਮੀਨ ਦਾ ਮਸਲਾ ਜਿਹੜਾ ਮਜ਼ਦੂਰ ਭਾਈਚਾਰੇ ਵਾਸਤੇ ਕੇਂਦਰ ਦੇ ਵਿੱਚ ਲੈ ਆਂਦਾ ਹੈਗਾ। ਨਹੀਂ ਤਾਂ ਮਜ਼ਦੂਰਾਂ ਵਾਸਤੇ ਕੋਈ, ਜਿਵੇਂ ਆਪਾਂ ਕਹਿ ਦਈਏ ਕਿ ਮਾੜੀਆਂ ਮੋਟੀਆਂ ਰੇਤਾਂ ਵਾਸਤੇ ਜਥੇਬੰਦੀਆਂ ਲੜੀ ਜਾਂਦੀਆਂ, ਕੋਈ ਨਰੇਗਾ ਦਾ, ਕੋਈ ਸਗਨ ਸਕੀਮ ਦਾ, ਕੋਈ ਬਿਜਲੀ ਬਿੱਲਾਂ ਦਾ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਜ਼ਮੀਨ ਦਾ ਮਾਮਲਾ ਜਿਹੜਾ ਐਨ ਜਿਵੇਂ ਆਪਾਂ ਕਹਿ ਦਈਏ ਕਿ ਜਿਵੇਂ ਸੂਰਜ ਵਾਂਗੂ, ਚਿੱਟੇ ਦਿਨ ਵਾਂਗੂ ਮਜ਼ਦੂਰਾਂ ਨੂੰ ਜਿਹੜਾ ਉਹ ਦਿਸਣ ਲਾਤਾ ਕਿ ਇਸ ਬਿਨਾਂ ਤੁਹਾਡੀ ਮੁਕਤੀ ਨਹੀਂ ਹੈਗੀ। ਇਹ ਜ਼ਮੀਨ ਹੀ ਆ ਜਿਹੜੀ ਜਿਹੜੀ ਸਾਡੇ ਮਾਨ ਸਨਮਾਨ ਨੂੰ ਬਹਾਲ ਕਰ ਸਕਦੀ ਆ, ਜਿਹੜੀ ਸਾਡੀ ਰੋਜੀ ਰੋਟੀ ਪੈਦਾ ਕਰ ਸਕਦੇ ਜਿਹਦੇ ਚੋਂ ਅਸੀਂ। ਤਾਂ ਇਹਦੇ ਨਾਲ ਨਾਲ ਜ਼ਮੀਨ ਜਿਹੜੀ ਸਿਰਫ ਇੱਕ ਟੁਕੜਾ ਹੀ ਨਹੀਂ ਹੈਗਾ ਜ਼ਮੀਨ ਦਾ, ਇਹ ਸਾਡੇ ਮਾਨ ਸਨਮਾਨ ਜੁੜੇ ਨਾਲ ਜੁੜਿਆ ਹੋਇਆ ਵੀ ਇੱਕ ਮਾਮਲਾ ਹੈ।
ਅੱਛਾ ਬਾਈ, ਜਿਸ ਤਰੀਕੇ ਦੇ ਨਾਲ ਆਪਾਂ ਦੇਖ ਰਹੇ ਹੈਗੇ ਆ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਲੀਡਰਸ਼ਿਪ ਆ ਜਿਹੜੀ ਉਹ ਲਗਾਤਾਰ ਚੱਕੀ ਜਾ ਰਹੀ ਆ, ਕਾਫੀ ਸਾਰੀ ਲੀਡਰਸ਼ਿਪ ਉਹਨਾਂ ਦੇ ਪ੍ਰਧਾਨ ਸਮੇਤ ਆ ਜਿਹੜੀ ਉਹ ਤਾਂ ਅੰਡਰਗਰਾਉਂਡ ਆ, ਭੂਮੀਗਤ ਹੀ ਹੋਏ ਵੇ ਆ। ਤੁਹਾਨੂੰ ਲੱਗਦਾ ਹੈਗਾ ਕਿ ਇਸ ਤਰ੍ਹਾਂ ਦੇ ਰਿਪਰੈਸ਼ਨ ਦੇ ਨਾਲ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਜੋ ਸੰਘਰਸ਼ ਹੈਗਾ ਉਹ ਕੁਚਲ ਦਿੱਤਾ ਜਾਊਗਾ, ਖਤਮ ਹੋ ਜਾਊਗਾ?
ਦੇਖੋ ਬਲਰਾਜ ਜੀ, ਇਹ ਪਤਾ ਨਹੀਂ ਕਿੰਨੀਆਂ ਕੁ ਸਰਕਾਰਾਂ ਆਈਆਂ, ਕਿੰਨੀਆਂ ਕੁ ਗਈਆਂ। ਨਕਸਲਬਾੜੀ ਲਹਿਰ ਨੂੰ ਕੁਚਲਣ ਦੀ ਗੱਲ ਹੋਈ ਜਾਂ ਕੋਈ ਹੋਰ ਲਹਿਰਾਂ, ਧਾਰਮਿਕ ਲਹਿਰਾਂ, ਭਗਤ ਸਿੰਘ ਦੀ, ਚਾਚਾ ਅਜੀਤ ਸਿੰਘ ਦੀ ਲਹਿਰ ਚੱਲੀ, ਉਹ ਲਹਿਰ ਨੂੰ ਕੁਚਲਣ ਦੀ ਗੱਲ ਕੀਤੀ ਗਈ, ਜਾਂ ਆਪਾਂ ਹਿਟਲਰ ਹਿਟਲਰ ਦੀ ਗੱਲ ਕਰੀਏ, ਮੂਸੋਲੀਨੀ ਦੀ ਗੱਲ ਕਰੀਏ, ਤਾਂ ਲਗਾਤਾਰ ਇਹੋ ਜਿਹੇ ਲੋਕ ਆ ਜਿਹੜੇ ਉਹ ਆਉਂਦੇ ਰਹਿੰਦੇ ਹੈਗੇ ਆ। ਉਹਦੇ ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ, ਉਹਦੇ ਪੈਰਲਰ ਜਿਹੜੇ ਲੋਕ ਆਪਦੀ ਵਿਚਾਰਧਾਰਾ ਤੇ ਪੱਕੇ ਆ, ਜਿਹੜੇ ਲੋਕ ਜੀਵਨ ਦੇ ਵਿੱਚ ਕੁਝ ਕਰਨਾ ਚਾਹੁੰਦੇ ਆ, ਜਿਹੜੇ ਲੋਕ ਸਾਡੇ ਲੋਕਾਂ ਲਈ, ਮਜ਼ਦੂਰਾਂ ਲਈ, ਕਿਸਾਨਾਂ ਲਈ, ਛੋਟੇ ਕਿਸਾਨਾਂ ਲਈ ਲੜਦੇ ਹੈਗੇ ਆ, ਉਹਨਾਂ ਨੂੰ ਇਸ ਤਰ੍ਹਾਂ ਦੀਆਂ ਸਰਕਾਰਾਂ ਕਦੇ ਵੀ ਆ ਜਿਹੜੀਆਂ ਉਹ ਮਿਟਾ ਨਹੀਂ ਸਕਦੀਆਂ, ਕਦੇ ਵੀ ਖਤਮ ਨਹੀਂ ਕਰ ਸਕਦੀਆਂ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇਸ ਰੂਪ ਤੋਂ ਦੁੱਗਣੇ ਚੌਗਣੇ ਰੂਪ ਦੇ ਵਿੱਚ ਹੋਰ ਵੱਧ ਕੇ ਲੋਕਾਂ ਦੇ ਸਾਹਮਣੇ ਆਊਗੀ।
ਜੀ, ਧੰਨਵਾਦ।
ਸ਼ੁਕਰੀਆ ਬਾਈ।